ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਸਟੂਡੈਂਟਸ politscience ਦਾ ਟੌਪਿਕ ਕਰਾਂਗੇ, ਬਰਤਾਨੀਆ ਦੇ ਸੰਵਿਧਾਨ ਦੀਆਂ ਮੁੱਖ ਵਿਸ਼ੇਸ਼ਤਾਵਾਂ, salient features of British constitutions। ਹਾਂਜੀ, ਬਰਤਾਨੀਆ ਦੇ ਸੰਵਿਧਾਨ ਨੂੰ ਜਿਹੜਾ ਕਿ ਸੰਸਾਰ ਦਾ ਸਭ ਤੋਂ ਪੁਰਾਣਾ ਸੰਵਿਧਾਨ ਹੋਣ ਦਾ ਮਾਣ ਹਾਸਿਲ ਹੈ ਅਤੇ ਇਸ ਤਰ੍ਹਾਂ ਇਹ ਸੰਸਾਰ ਦੇ ਜਿਹੜੇ ਵੱਖ-ਵੱਖ ਦੇਸ਼ਾਂ ਦੀਆਂ ਸੰਵਿਧਾਨਿਕ ਪ੍ਰਣਾਲੀਆਂ ਨੇ, ਉਹਨਾਂ ਦਾ ਮਾਰਗਦਰਸ਼ਕ ਵੀ ਹੈ। ਸੋ ਬਾਕੀ ਦੇਸ਼ਾਂ ਦੀ ਸੰਵਿਧਾਨਿਕ ਪ੍ਰਣਾਲੀ ਨੂੰ ਸਮਝਣ ਲਈ ਬਰਤਾਨੀਆ ਦੇ ਸੰਵਿਧਾਨ ਦਾ ਅਧਿਐਨ ਕਰਨਾ ਬਹੁਤ ਜ਼ਰੂਰੀ ਆ। ਇਸ ਕਰਕੇ ਭਾਰਤੀ ਵਿਦਿਆਰਥੀਆਂ ਲਈ ਤਾਂ ਬਰਤਾਨੀਆ ਦੇ ਸੰਵਿਧਾਨ ਵਿੱਚ ਅਧਿਐਨ ਹੋਰ ਵੀ ਮਹੱਤਵਪੂਰਨ ਹੈ, ਕਿਉਂਕਿ ਭਾਰਤ ਦੇ ਸੰਵਿਧਾਨ ਉੱਤੇ ਬਰਤਾਨੀਆ ਦੇ ਸੰਵਿਧਾਨ ਦਾ ਕਾਫੀ ਜ਼ਿਆਦਾ ਪ੍ਰਭਾਵ ਹੈ। ਅਤੇ ਹਾਂਜੀ, ਇਸ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ ਨੇ, ਵਿਸ਼ੇਸ਼ਤਾਵਾਂ ਨੂੰ ਲੱਛਣ ਵੀ ਕਿਹਾ ਜਾ ਸਕਦਾ ਜੀ, ਠੀਕ ਹੈ, ਕਰੈਕਟਰਿਸਟਿਕਸ ਜਾਂ ਫੀਚਰਸ। ਹਾਂਜੀ, ਫਸਟ ਪੁਆਇੰਟ ਹੈਗਾ, ਕਾਫੀ ਜ਼ਿਆਦਾ ਪੁਆਇੰਟ ਨੇ ਜਿਹੜੇ ਤੁਹਾਨੂੰ ਠੀਕ ਲੱਗੇ, ਸੌਖੇ ਯਾਦ ਹੋ ਗਏ, ਤੁਸੀਂ ਉਹ ਤੇਰਾਂ ਚੌਦਾਂ ਪੁਆਇੰਟ ਯਾਦ ਕਰ ਲੈਣੇ ਨੇ, ਠੀਕ ਹੈ, ਮੈਂ ਸਾਰੇ ਕਰਵਾਉਂਗੀ। ਹਾਂਜੀ, ਸਭ ਤੋਂ ਪਹਿਲਾ ਪੁਆਇੰਟ ਹੈਗਾ ਸਭ ਤੋਂ ਪੁਰਾਣਾ ਸੰਵਿਧਾਨ ਆ। ਬਰਤਾਨੀਆ ਦੇ ਸੰਵਿਧਾਨ ਦਾ ਇਤਿਹਾਸ ਲਗਭਗ ਬਰਤਾਨੀਆ ਦੇ ਇਤਿਹਾਸ ਜਿੰਨਾ ਹੀ ਪੁਰਾਣਾ। ਜਿਹੜਾ ਬਰਤਾਨੀਆ ਦਾ ਸੰਵਿਧਾਨ ਆ, ਉਹਦਾ ਇਤਿਹਾਸ ਲਗਭਗ ਬਰਤਾਨੀਆ ਦੇ ਇਤਿਹਾਸ ਜਿੰਨਾ ਹੀ ਪੁਰਾਣਾ ਅਤੇ ਇਸ ਦਾ ਆਰੰਭ ਛੇਵੀਂ ਸਦੀ ਦੇ ਵਿੱਚ ਐਂਗਲੋ ਸੈਕਸ਼ਨ ਕਾਲ ਦੇ ਤੋਂ ਹੋ ਜਾਂਦਾ। ਇਸ ਤਰ੍ਹਾਂ ਇਸ ਦਾ ਇਤਿਹਾਸ ਲਗਭਗ ਪੰਦਰਾਂ ਸੌ ਸਾਲ ਪੁਰਾਣਾ। ਸੰਸਦ ਅਤੇ ਰਾਜਤੰਤਰ ਦੀਆਂ ਜੜ੍ਹਾਂ ਐਂਗਲੋ ਸੈਕਸ਼ਨ ਕਾਲ ਦੇ ਵਿੱਚ ਖੋਜੀਆਂ ਜਾ ਸਕਦੀਆਂ ਨੇ। ਅਗਲਾ ਹੈਗਾ ਅਲਿਖਤੀ ਸੰਵਿਧਾਨ, ਅਨਰਿਟਨ ਕਨਸਟੀਟਿਊਸ਼ਨ ਹੈ ਇਹ। ਬਰਤਾਨੀਆ ਦਾ ਸੰਵਿਧਾਨ ਭਾਰਤ, ਅਮੈਰੀਕਾ, ਰੂਸ ਇਹਨਾਂ ਦੇਸ਼ਾਂ ਦੇ ਸੰਵਿਧਾਨਾਂ ਦੀ ਤਰ੍ਹਾਂ ਰਿਟਨ ਦੇ ਵਿੱਚ ਨਹੀਂ ਹੈਗਾ, ਠੀਕ ਹੈ। ਜਿਵੇਂ ਭਾਰਤ ਦਾ ਸੰਵਿਧਾਨ ਰਿਟਨ 'ਚ ਹੈ, ਅਮੈਰੀਕਾ ਦਾ, ਰੂਸ ਦਾ, ਐਵੇਂ ਜਿਹੜਾ ਬ੍ਰਿਟੇਨ ਦਾ, ਬਰਤਾਨੀਆ ਦਾ, ਉਹ ਰਿਟਨ 'ਚ ਨਹੀਂ ਹੈਗਾ। ਇਸ ਦੀ ਆ ਕੋਈ ਕਾਪੀ ਵੀ ਇਸ ਨਾ ਇਸ ਦੀ ਕੋਈ ਕਾਪੀ ਪ੍ਰਾਪਤ ਕਰ ਸਕਦਾ। ਅਤੇ ਜਿਸ ਕਰਕੇ ਥਾਮਸ ਥਾਸਮ ਪੇਨ ਥਾ ਥਾਮਸ ਪੇਨ ਥੋਮਸ ਥਾਸਮ ਪੇਨ ਲਿਖ ਰੱਖਿਆ, ਠੀਕ ਆ, ਥੋਮਸ ਪੇਨ ਅਤੇ ਡੀ ਟੋਕਵਿਲ, ਇਹਨਾਂ ਵਿਦਵਾਨ ਤਾਂ ਮੰਨਦੇ ਨੇ ਕਿ ਬਰਤਾਨੀਆ ਸੰਵਿਧਾਨ ਬਰਤਾਨੀਆ ਦਾ ਕੋਈ ਸੰਵਿਧਾਨ ਹੀ ਨਹੀਂ ਹੈਗਾ। ਅਸਲ ਦੇ ਵਿੱਚ ਬਰਤਾਨੀਆ ਸੰਵਿਧਾਨ ਦਾ ਵਧੇਰੇ ਹਿੱਸਾ ਅਲਿਖਤੀ ਪਰੰਪਰਾਵਾਂ ਨੇ, ਕੁਛ ਹਿੱਸਾ ਰਿਟਨ ਦੇ ਵਿੱਚ ਚਾਰਟਰਾਂ, ਪਟੀਸ਼ਨਾਂ ਅਤੇ ਸੰਸਦੀ ਕਾਨੂੰਨਾਂ ਦੇ ਰੂਪ ਦੇ ਵਿੱਚ ਪਾਇਆ ਜਾਂਦਾ। ਇਸ ਕਰਕੇ ਅਸੀਂ ਕਹਿ ਸਕਦੇ ਕਿ ਬਰਤਾਨੀਆ ਸੰਵਿਧਾਨ ਦਾ ਕੁਛ ਭਾਗ ਲਿਖਤੀ ਹੈ ਅਤੇ ਕੁਝ ਅਲਿਖਤੀ ਹੈ, ਕੁਛ ਰਿਟਨ ਦੇ ਵਿੱਚ ਹੈ, ਕੁਛ ਅਨਰਿਟਨ 'ਚ ਹੈ। ਅਤੇ ਇਹ ਸੱਚ ਜ਼ਰੂਰ ਹੈ ਕਿ ਅਸੀਂ ਕਿਤੋਂ ਵੀ ਇਹ ਇੱਕ ਲਿਖਤੀ ਦਸਤਾਵੇਜ਼ ਦੇ ਰੂਪ ਦੇ ਵਿੱਚ ਬ੍ਰਿਟਿਸ਼ ਸੰਵਿਧਾਨ ਦੀ ਕਾਪੀ ਪ੍ਰਾਪਤ ਨਹੀਂ ਕਰ ਸਕਦੇ ਅਤੇ ਨਾ ਹੀ ਅਸੀਂ ਬਰਤਾਨੀਆ ਵਿੱਚ ਕਿਸੇ ਵੀ ਕਿਤਾਬਾਂ ਦੀ ਦੁਕਾਨ ਤੋਂ ਸੰਵਿਧਾਨ ਦੀ ਕਾਪੀ ਮੰਗਦੇ ਅਤੇ ਦੁਕਾਨਦਾਰ ਕੇਵਲ ਮੁਸਕਰਾ ਕੇ ਨਾ ਦੇ ਵਿੱਚ ਸਿਰ ਹਿਲਾ ਦਿੰਦੇ ਨੇ। ਅੱਗੇ ਹੈਗਾ ਵਿਕਸਿਤ ਸੰਵਿਧਾਨ ਆ। ਹਾਂਜੀ, ਬਰਤਾਨੀਆ ਸੰਵਿਧਾਨ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਕਿਸੇ ਖਾਸ ਸਮੇਂ ਸੰਵਿਧਾਨ ਦੁਆਰਾ ਬਣਾਇਆ ਗਿਆ ਅਤੇ ਸੋਚੀਆਂ ਸਮਝੀਆਂ ਕੋਸ਼ਿਸ਼ਾਂ ਦਾ ਨਤੀਜਾ ਨਹੀਂ, ਸਗੋਂ ਇਹ ਇੱਕ ਲੰਬੇ ਇਤਿਹਾਸਿਕ ਵਿਕਾਸ ਦੀ ਉਪਜ ਆ। ਮਤਲਬ ਕਿ ਇਹ ਹੌਲੀ ਹੌਲੀ ਅੱਗੇ ਜਿਵੇਂ ਇਤਿਹਾਸ ਅੱਗੇ ਅੱਗੇ ਵੱਧਦਾ, ਉਵੇਂ ਇਹ ਜਿਹੜੇ ਕਿ ਇੱਕ ਇਤਿਹਾਸਿਕ ਵਿਕਾਸ ਦੀ ਤਰ੍ਹਾਂ ਇਹ ਅੱਗੇ ਅੱਗੇ ਵਧਿਆ, ਠੀਕ ਹੈ। ਇਹਨੂੰ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਸੋਚਿਆ ਸਮਝਿਆ ਕੋਸ਼ਿਸ਼ਾਂ ਕੀਤੀਆਂ ਗਈਆਂ ਜਾਂ ਸੰਵਿਧਾਨ ਸਭਾ ਦੁਆਰਾ ਸਭਾ ਦੁਆਰਾ ਇਹ ਬਣਾਇਆ ਗਿਆ। ਇਸ ਦਾ ਲਗਾਤਾਰ ਵਿਕਾਸ ਹੁੰਦਾ ਰਿਹਾ ਅਤੇ ਹੋ ਰਿਹਾ ਅਤੇ ਹੁੰਦਾ ਵੀ ਰਹੂਗਾ। ਇਹ ਗਤੀਸ਼ੀਲ ਸੰਵਿਧਾਨ ਆ। ਹਾਂਜੀ, ਅੱਗੇ ਜਿਹੜੇ ਅੱਗੇ ਪਰਿਭਾਸ਼ਾਵਾਂ ਦਿੱਤੀਆਂ ਹੋਣ, ਤੁਸੀਂ ਇਹਨਾਂ ਨੂੰ ਛੱਡ ਸਕਦੇ ਹੋ, ਠੀਕ ਹੈ। ਜੇ ਯਾਦ ਹੁੰਦੇ ਤਾਂ ਯਾਦ ਕਰ ਸਕਦੇ ਹੋ। ਬਰਤਾਨੀਆ ਸੰਵਿਧਾਨ ਨੂੰ ਨਿਯਮਤ ਲਿਖਤੀ ਰੂਪ ਦੇਣ ਦਾ ਯਤਨ ਸੋਲਾਂ ਸੌ ਅਠਤਾਲੀ ਦੇ ਵਿੱਚ ਇੰਸਟਰੂਮੈਂਟ ਆਫ ਗਵਰਨਮੈਂਟ ਦੇ ਰੂਪ ਦੇ ਵਿੱਚ ਓਲੀਵਰ ਕ੍ਰਾਮਵੇਲ ਦੁਆਰਾ ਕੀਤਾ ਗਿਆ ਸੀ, ਪਰੰਤੂ ਸੋਲਾਂ ਸੌ ਸੱਠ ਈਸਵੀ ਦੇ ਵਿੱਚ ਬਰਤਾਨੀਆ ਵਿੱਚ ਰਾਜਤੰਤਰ ਮੁੜ ਬਹਾਲ ਹੋ ਜਾਣ ਨਾਲ ਇਹ ਖਤਮ ਕਰ ਦਿੱਤਾ ਗਿਆ। ਇਸ ਤਰ੍ਹਾਂ ਅਸੀਂ ਇਸ ਸਿੱਟੇ 'ਤੇ ਪਹੁੰਚ ਪੁੱਜਦੇ ਹਾਂ ਕਿ ਬਰਤਾਨੀਆ ਸੰਵਿਧਾਨ ਦਾ ਨਿਰਮਾਣ ਨਹੀਂ ਕੀਤਾ ਗਿਆ, ਸਗੋਂ ਇਸ ਦਾ ਵਿਕਾਸ ਹੋਇਆ। ਹਾਂਜੀ, ਅੱਗੇ ਹੈਗਾ ਲਚਕਦਾਰ ਸੰਵਿਧਾਨ, ਫਲੈਕਸੀਬਲ ਕਨਸਟੀਟਿਊਸ਼ਨ। ਬਰਤਾਨੀਆ ਸੰਵਿਧਾਨ ਲਚਕਦਾਰ ਆ ਕਿਉਂਕਿ ਬਰਤਾਨੀਆ ਵਿੱਚ ਸਧਾਰਨ ਕਾਨੂੰਨ ਅਤੇ ਸੰਵਿਧਾਨਿਕ ਕਾਨੂੰਨ ਦੇ ਵਿੱਚ ਕੋਈ ਅੰਤਰ ਨਹੀਂ ਕੀਤਾ ਜਾਂਦਾ ਅਤੇ ਸੰਸਦ ਸਧਾਰਨ ਬਹੁਮਤ ਦੁਆਰਾ ਸੰਵਿਧਾਨ ਦੇ ਕਿਸੇ ਵੀ ਹਿੱਸੇ ਨੂੰ ਸੋਧ ਸਕਦੀ ਆ, ਅਤੇ ਇਹੀ ਕਾਰਨ ਹੈ ਕਿ ਬਰਤਾਨੀਆ ਵਿੱਚ ਸੰਵਿਧਾਨਿਕ ਵਿਵਾਦ ਘੱਟ ਹੀ ਪੈਦਾ ਹੁੰਦੇ ਨੇ ਅਤੇ ਸੰਸਦ ਸਧਾਰਨ ਬਹੁਮਤ ਦੁਆਰਾ ਪੁਰਾਣੇ ਕਾਨੂੰਨਾਂ ਨੂੰ ਰੱਦ ਕਰ ਦਿੰਦੀ ਹੈ, ਉਹਨਾਂ ਵਿੱਚ ਕੋਈ ਵੀ ਪਰਿਵਰਤਨ ਕਰ ਲੈਂਦੀ ਹੈ ਅਤੇ ਨਵੇਂ ਕਾਨੂੰਨ ਪਾਸ ਕਰ ਲੈਂਦੀ ਆ। ਬਰਤਾਨੀਆ ਸੰਵਿਧਾਨ ਦੇ ਲਚਕੀਲੇਪਨ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਕਿ ਉੱਨੀ ਸੌ ਛੱਤੀ ਦੇ ਵਿੱਚ ਸਿੰਘਾਸਨ ਤਿਆਗ ਕਾਨੂੰਨ ਸੰਸਦ ਦੇ ਵਿੱਚ ਪੇਸ਼ ਕਰਨ ਦੇ ਅੱਧਾ ਘੰਟਾ ਪਿੱਛੋਂ ਹੀ ਪਾਸ ਕਰ ਦਿੱਤਾ ਗਿਆ ਸੀ। ਲਾਰਡ ਬ੍ਰਾਈਸ ਦੇ ਅਨੁਸਾਰ ਬਰਤਾਨੀਆ ਸੰਵਿਧਾਨ ਨੂੰ ਇੰਨਾ ਫੈਲਾਇਆ ਅਤੇ ਮਰੋੜਿਆ ਜਾ ਸਕਦਾ ਕਿ ਇਸ ਦੇ ਢਾਂਚੇ ਨੂੰ ਬਦਲਣ ਤੋਂ ਬਿਨਾਂ ਸੰਕਟਕਾਲੀਨ ਸਥਿਤੀਆਂ ਦਾ ਮੁਕਾਬਲਾ ਕੀਤਾ ਜਾ ਸਕਦਾ। ਇਸ ਦੇ ਮੁਕਾਬਲੇ ਵਿੱਚ ਭਾਰਤ ਅਤੇ ਅਮਰੀਕਾ ਦਾ ਸੰਵਿਧਾਨ ਕਾਫੀ ਕਠੋਰ ਆ। ਅੱਗੇ ਹੈਗਾ ਸੰਸਦੀ ਪ੍ਰਣਾਲੀ ਦੀ ਸਰਕਾਰ। ਹਾਂਜੀ, ਪਾਰਲੀਮੈਂਟਰੀ ਫਾਰਮ ਆਫ ਗਵਰਨਮੈਂਟ। ਬਰਤਾਨੀਆ ਸੰਵਿਧਾਨ ਸੰਸਦੀ ਪ੍ਰਣਾਲੀ ਦੀ ਸਰਕਾਰ ਦੀ ਵਿਵਸਥਾ ਕਰਦਾ। ਬ੍ਰਿਟਿਸ਼ ਸੰਸਦੀ ਸਰਕਾਰ ਨੂੰ ਸੰਸਾਰ ਦੇ ਵਿੱਚ ਸਭ ਤੋਂ ਪੁਰਾਣੀ ਸੰਸਦੀ ਸਰਕਾਰ ਹੋਣ ਦਾ ਮਾਣ ਹਾਸਿਲ ਹੈ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਹੈਗੀਆਂ ਨੇ ਕਿ ਬਾਦਸ਼ਾਹ ਨਾਮਾਤਰ ਕਾਰਜ ਮੁਖੀ ਹੈ ਅਤੇ ਮੰਤਰੀ ਪ੍ਰੀਸ਼ਦ ਅਸਲੀ ਕਾਰਜ ਸਾਧਕ ਹੈ, ਪ੍ਰਧਾਨ ਮੰਤਰੀ ਦੀ ਅਗਵਾਈ ਆ, ਮੰਤਰੀ ਪ੍ਰੀਸ਼ਦ ਅਤੇ ਸੰਸਦ ਵਿਚਕਾਰ ਗੂੜ੍ਹੇ ਸੰਬੰਧ ਨੇ, ਮੰਤਰੀ ਪ੍ਰੀਸ਼ਦ ਦੇ ਮੈਂਬਰ ਸੰਸਦ ਦੇ ਮੈਂਬਰ ਹੁੰਦੇ ਨੇ, ਮੰਤਰੀ ਪ੍ਰੀਸ਼ਦ ਦਾ ਕਾਰਜਕਾਲ ਨਿਸ਼ਚਿਤ ਨਹੀਂ ਹੁੰਦਾ ਅਤੇ ਉਹ ਕਾਮਨ ਸਦਨ ਦੇ ਵਿੱਚ ਬਹੁਸੰਮਤੀ ਦੇ ਵਿਸ਼ਵਾਸ 'ਤੇ ਆਪਣੇ ਅਹੁਦੇ 'ਤੇ ਰਹਿੰਦਾ। ਮੰਤਰੀ ਪ੍ਰੀਸ਼ਦ ਦੇ ਮੈਂਬਰਾਂ ਵਿੱਚ ਰਾਜਨੀਤਿਕ ਇਕਰੂਪਤਾ ਪਾਈ ਜਾਂਦੀ ਹੈ ਅਤੇ ਇਹ ਜਿਸ ਮੰਤਰੀ ਦੇ ਵਿੱਚ ਵੀ ਮੰਤਰੀ ਵਿਚਾਰ ਮੰਤਰੀ ਪ੍ਰੀਸ਼ਦ ਦੇ ਵਿਚਾਰਾਂ ਨਾਲ ਨਹੀਂ ਮਿਲਦੇ, ਉਹਨੂੰ ਅਹੁਦੇ ਤੋਂ ਅਸਤੀਫਾ ਦੇਣਾ ਪੈਂਦਾ। ਅੱਗੇ ਹੈਗਾ ਸੱਤਵਾਂ, ਮੰਤਰੀ ਦੀ ਸਰਕਾਰ ਦੀਆਂ ਸਫਲਤਾਵਾਂ ਅਤੇ ਅਸਫਲਤਾ ਲਈ ਸਮੂਹਿਕ ਜ਼ਿੰਮੇਵਾਰੀ ਹੁੰਦੀ ਹੈ। ਇੱਕ ਵਾਰ ਮੰਤਰੀ ਮੰਡਲ ਦੁਆਰਾ ਫੈਸਲਾ ਲਏ ਜਾਣ ਪਿੱਛੋਂ ਉਹ ਹਰ ਮੰਤਰੀ ਦਾ ਫੈਸਲਾ ਬਣ ਜਾਂਦਾ ਹੈ। ਇਸ ਤੋਂ ਇਲਾਵਾ ਮੰਤਰੀਆਂ ਦੀ ਆਪਣੇ ਮਹਿਕਮੇ ਲਈ ਵਿਅਕਤੀਗਤ ਜ਼ਿੰਮੇਵਾਰੀ ਹੁੰਦੀ ਆ। ਅੱਗੇ ਨੰਬਰ ਅੱਠ ਹੈਗਾ, ਮੰਤਰੀਆਂ ਨੂੰ ਸਰਕਾਰ ਦੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਾਈ ਜਾਂਦੀ ਆ।
ਅੱਗੇ ਹੈਗਾ ਸੀਮਤ ਤੇ ਜੱਦੀ ਰਾਜਤੰਤਰ ਹੈ। ਬਰਤਾਨੀਆ ਵਿੱਚ ਮੁੱਖ ਰਾਜ ਸਾਧਕ ਮੁਖੀ ਰਾਜਾ ਜਾਂ ਰਾਣੀ ਹੈ, ਜਿਸ ਦਾ ਅਹੁਦਾ ਜੱਦੀ ਹੈ। ਸਿਧਾਂਤਕ ਰੂਪ ਦੇ ਵਿੱਚ ਭਾਵੇਂ ਰਾਜ ਪ੍ਰਬੰਧ ਨਾਲ ਸੰਬੰਧਿਤ ਸਾਰੀਆਂ ਸ਼ਕਤੀਆਂ ਰਾਜੇ ਨੂੰ ਪ੍ਰਾਪਤ ਨੇ, ਪਰੰਤੂ ਵਿਵਹਾਰ ਦੇ ਵਿੱਚ ਉਹਨਾਂ ਸ਼ਕਤੀਆਂ ਦਾ ਪ੍ਰਯੋਗ ਉਹ ਮੰਤਰੀ ਮੰਡਲ ਦੁਆਰਾ ਹੀ ਕੀਤਾ ਜਾਂਦਾ, ਉਹਨਾਂ ਦੀ ਸਲਾਹ ਦੇ ਨਾਲ ਹੀ। ਅਸਲ ਦੇ ਵਿੱਚ ਬਾਦਸ਼ਾਹ ਤਾਂ ਕੇਵਲ ਮੰਤਰੀ ਮੰਡਲ ਦਾ ਸਲਾਹ ਮਾਤਰ ਹੀ ਹੁੰਦਾ। ਇਹੀ ਕਾਰਨ ਹੈ ਕਿ ਅੱਜ ਰਾਜ ਪ੍ਰਬੰਧ ਨਾਲ ਸੰਬੰਧਿਤ ਕਿਸੇ ਵੀ ਕਾਰਜ ਲਈ ਰਾਜਾ ਜਾਂ ਰਾਣੀ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾਂਦਾ। ਇਸ ਸੰਬੰਧ ਦੇ ਵਿੱਚ ਆਮ ਕਿਹਾ ਜਾਂਦਾ ਕਿ ਰਾਜਾ ਕੋਈ ਗਲਤੀ ਨਹੀਂ ਕਰਦਾ। ਉਹਨਾਂ ਦੀ ਮੌਤ ਪਿੱਛੋਂ ਬਰਤਾਨੀਆ ਦੇ ਮੁੱਖ ਕਾਰਜ ਸਾਧਕ ਮੁਖੀ ਮਾਲ ਮੁਖੀ ਜਿਹੜਾ ਕਿ ਮਲਕਾ ਐਲਿਜ਼ਾਬੇਥ ਸੈਕਿੰਡ ਹੈ, ਜੋ ਕਿ ਜਾਰਜ ਸਿਕਸਥ ਦੀ ਮੌਤ ਦੇ ਪਿੱਛੋਂ ਛੇ ਫਰਵਰੀ ਉੱਨੀ ਸੌ ਬਵੰਜਾ ਨੂੰ ਬਰਤਾਨੀਆ ਰਾਜ ਸਿੰਘਾਸਨ 'ਤੇ ਵਿਰਾਜਮਾਨ ਹੋਏ ਸਨ। ਉਸੇ ਵੇਲੇ ਉਹਨਾਂ ਦੀ ਉਮਰ ਪੱਚੀ ਸਾਲ ਦੀ ਸੀ ਅਤੇ ਉਹ ਦੋ ਹਜ਼ਾਰ ਬਾਈ ਨੂੰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਬਰਤਾਨੀਆ ਰਾਜ ਸਿੰਘਾਸਨ 'ਤੇ ਵਿਰਾਜਮਾਨ ਰਹੇ, ਮਤਲਬ ਕਿ ਇਹਦਾ ਐਗਜ਼ਾਮਪਲ ਦਿੱਤੀ ਹੋਈ ਹੈ, ਠੀਕ ਹੈ। ਤੁਸੀਂ ਹੁਣ ਜੋ ਕਰੰਟ ਦੇ ਵਿੱਚ ਹੈ ਉਹ ਵੀ ਐਗਜ਼ਾਮਪਲ ਦੇ ਸਕਦੇ ਹੋ। ਅੱਗੇ ਹੈਗਾ ਸੰਸਦ ਦੀ ਸਰਬਉੱਚਤਾ, ਸੁਪਰਮੇਸੀ ਆਫ ਪਾਰਲੀਮੈਂਟ। ਸੰਸਦ ਦੀ ਸਰਬਉੱਚਤਾ ਬਰਤਾਨਵੀ ਸੰਵਿਧਾਨਿਕ ਪ੍ਰਣਾਲੀ ਦੀ ਮਹੱਤਵਪੂਰਨ ਵਿਸ਼ੇਸ਼ਤਾ ਹੈ ਅਤੇ ਇਸ ਕਰਕੇ ਬਰਤਾਨਵੀ ਸੰਸਦ ਨੂੰ ਵਿਸ਼ਵ ਦੀ ਸਭ ਤੋਂ ਗਤੀ ਸ਼ਕਤੀਸ਼ਾਲੀ ਸੰਸਦ ਮੰਨਿਆ ਗਿਆ। ਇਹ ਕੋਈ ਵੀ ਕਾਨੂੰਨ ਪਾਸ ਕਰ ਸਕਦੀ ਹੈ, ਪੁਰਾਣੇ ਕਾਨੂੰਨਾਂ ਨੂੰ ਸੋਧ ਸਕਦੀ ਹੈ ਅਤੇ ਉਹਨਾਂ ਨੂੰ ਅ ਅਪ੍ਰਵਾਨ ਵੀ ਕਰ ਸਕਦੀ ਹੈ, ਜਦਕਿ ਇਸ ਦੁਆਰਾ ਪਾਸ ਕੀਤੇ ਗਏ ਕਾਨੂੰਨ ਨੂੰ ਕੋਈ ਸੰਸਥਾ ਅਪ੍ਰਵਾਨ ਨਹੀਂ ਕਰ ਸਕਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਬਰਤਾਨਵੀ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨ 'ਤੇ ਬਾਦਸ਼ਾਹ ਨੂੰ ਵੀਟੋ ਵਰਤਣ ਦਾ ਅਧਿਕਾਰ ਹੈ ਅਤੇ ਪਰੰਤੂ ਸਤਾਰਾਂ ਸੌ ਇੱਕ ਤੋਂ ਲੈ ਕੇ ਅੱਜ ਤੱਕ ਬਾਦਸ਼ਾਹ ਨੇ ਕਦੇ ਆਪਣੀ ਵੀਟੋ ਸ਼ਕਤੀ ਦਾ ਪ੍ਰਯੋਗ ਨਹੀਂ ਕੀਤਾ। ਬਰਤਾਨਵੀ ਸੰਸਦ ਦੀ ਸਰਬਉੱਚਤਾ ਦੇ ਸੰਬੰਧ ਵਿੱਚ ਆਪਣੇ ਵਿਚਾਰ ਪ੍ਰਗਟ ਕਰਦਿਆਂ ਹੋਇਆਂ ਸਰ ਐਡਵਰਡ ਕੋਕ ਨੇ ਕਿਹਾ ਕਿ ਸੰਸਦ ਉਹ ਸਭ ਕੁਝ ਕਰ ਸਕਦੀ ਜੋ ਵਰ ਕੁਦਰਤੀ ਤੌਰ 'ਤੇ ਸੰਭਵ ਨਹੀਂ ਹੈਗਾ। ਨੈਕਸਟ ਹੈਗਾ, ਹਾਂਜੀ, ਸਰਬਉੱਚਤਾ ਲਈ ਜ਼ਿੰਮੇਵਾਰ ਕਾਰਨ ਕਿਹੜੇ ਨੇ? ਬਰਤਾਨੀਆ ਵਿੱਚ ਸਧਾਰਨ ਕਾਨੂੰਨ ਅਤੇ ਸੰਵਿਧਾਨਿਕ ਕਾਨੂੰਨਾਂ ਵਿੱਚ ਕੋਈ ਅੰਤਰ ਨਹੀਂ ਕੀਤਾ ਜਾਂਦਾ ਅਤੇ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨ ਹੀ ਸੰਵਿਧਾਨ ਨੇ। ਸੈਕਿੰਡ ਹੈਗਾ ਨਿਆਂਪਾਲਿਕਾ ਕੋਲ ਨਿਆਂਇਕ ਪੁਨਰ ਨਿਰੀਖਣ ਦੀ ਸ਼ਕਤੀ ਨਹੀਂ ਹੈਗੀ, ਇਸ ਕਰਕੇ ਨਿਆਂਪਾਲਿਕਾ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨਾਂ ਨੂੰ ਅਸੰਵਿਧਾਨਿਕ ਜਾਂ ਗੈਰ ਰਸਮੀ ਘੋਸ਼ਿਤ ਨਹੀਂ ਕਰ ਸਕਦੀ। ਥਰਡ ਹੈਗਾ ਬਰਤਾਨੀਆ ਵਿੱਚ ਸੰਸਦੀ ਪ੍ਰਣਾਲੀ ਦੀ ਸਰਕਾਰ ਹੋਣ ਕਰਕੇ ਮੰਤਰੀ ਪ੍ਰੀਸ਼ਦ ਸੰਸਦ ਦੇ ਸਾਹਮਣੇ ਜ਼ਿੰਮੇਵਾਰ ਆ ਅਤੇ ਸੰਸਦ ਦਾ ਹੇਠਲਾ ਸਦਨ ਮੰਤਰੀ ਪ੍ਰੀਸ਼ਦ ਦੇ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਪਾਸ ਕਰਕੇ ਇਸ ਨੂੰ ਅਹੁਦੇ ਤੋਂ ਵੱਖ ਕਰ ਸਕਦਾ। ਨੈਕਸਟ ਹੈਗਾ ਦੋ ਸਦਨੀ ਵਿਧਾਨ ਪਾਲਿਕਾ। ਹਾਂਜੀ, ਭਾਵੇਂ ਕਿ ਅੱਜ ਸੰਸਾਰ ਦੇ ਵਿੱਚ ਦੋ ਸਦਨੀ ਵਿਧਾਨ ਪਾਲਿਕਾ ਦਾ ਕਾਫੀ ਬੋਲਬਾਲਾ, ਪਰੰਤੂ ਇਸ ਦਾ ਅਸਲ ਜਨਮਦਾਤਾ ਬਰਤਾਨੀਆ ਅਤੇ ਬਰਤਾਨੀਆ ਦੇ ਵਿੱਚ ਇਸ ਦਾ ਇਤਿਹਾਸ ਬਾਰਾਂ ਸੌ ਪਚਾਨਵੇਂ ਬਾਦਸ਼ਾਹ ਐਡਵਰਡ ਪਹਿਲੇ ਦੁਆਰਾ ਬੁਲਾਈ ਗਈ ਮਾਡਲ ਪਾਰਲੀਮੈਂਟ ਤੋਂ ਆਰੰਭ ਹੁੰਦਾ।
ਬਰਤਾਨੀਆ ਵਿੱਚ ਸੰਸਦ ਦੇ ਉੱਪਰਲੇ ਸਦਨ ਨੂੰ ਲਾਰਡ ਸਦਨ ਅਤੇ ਹੇਠਲੇ ਸਦਨ ਨੂੰ ਕਾਮਨਜ਼ ਸਦਨ ਕਿਹਾ ਜਾਂਦਾ। ਲਾਰਡ ਸਦਨ ਦੇ ਬਾਨਵੇਂ ਮੈਂਬਰ ਜੱਦੀ ਨੇ ਅਤੇ ਕੁਝ ਮੈਂਬਰ ਪ੍ਰਧਾਨ ਮੰਤਰੀ ਦੀ ਸਿਫਾਰਸ਼ 'ਤੇ ਬਾਦਸ਼ਾਹ ਦੁਆਰਾ ਨਾਮਜ਼ਦ ਕੀਤੇ ਜਾਂਦੇ ਨੇ। ਕਾਮਨਜ਼ ਸਦਨ ਦੇ ਮੈਂਬਰ ਪੰਜ ਸਾਲ ਦੇ ਕਾਰਜਕਾਲ ਲਈ ਸਰਬਜਨਕ ਬਾਲਗ ਵੋਟ ਅਧਿਕਾਰ ਦੇ ਆਧਾਰ 'ਤੇ ਲੋਕਾਂ ਦੁਆਰਾ ਅਪਰਤੱਖ ਤੌਰ 'ਤੇ ਚੁਣੇ ਜਾਂਦੇ ਨੇ। ਦੋਹਾਂ ਸਦਨਾਂ ਵਿੱਚ ਸ਼ਕਤੀਆਂ ਦੇ ਆਧਾਰ 'ਤੇ ਕਾਮਨਜ਼ ਸਦਨ ਵਧੇਰੇ ਸ਼ਕਤੀਸ਼ਾਲੀ ਹੈ। ਵਾਸਤਵਿਕਤਾ, ਅਸਲੀਅਤ ਇਹ ਹੈ ਕਿ ਅੱਜ ਕਾਮਨਜ਼ ਸਦਨ ਨੂੰ ਹੀ ਸੰਸਦ ਸਮਝ ਲਿਆ ਜਾਂਦਾ। ਹਾਂਜੀ, ਅੱਗੇ ਹੈਗਾ ਇਕਾਤਮਕ ਸਰਕਾਰ। ਬਰਤਾਨੀਆ ਦਾ ਸੰਵਿਧਾਨ ਇਕਾਤਮਕ ਸਰਕਾਰ ਦੀ ਵਿਵਸਥਾ ਕਰਦਾ। ਬਰਤਾਨੀਆ ਵਿੱਚ ਇਕਾਤਮਕ ਪ੍ਰਣਾਲੀ ਦੀਆਂ ਸਰਕਾਰ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਜਿਹਾ ਹੈ। ਵਿਸ਼ਿਆਂ ਦੀ ਵੰਡ ਦੀ ਅਣਹੋਂਦ, ਇਕਹਿਰਾ ਪ੍ਰਬੰਧ, ਲਚਕਦਾਰ ਸੰਵਿਧਾਨ, ਇਕਹਿਰੀ ਨਾਗਰਿਕਤਾ ਪਾਈ ਜਾਂਦੀ ਹੈ। ਭਾਵੇਂ ਕਿ ਬਰਤਾਨੀਆ ਵਿੱਚ ਸਥਾਨਕ ਸਰਕਾਰਾਂ ਨੂੰ ਵਿਆਪਕ ਸ਼ਕਤੀਆਂ ਪ੍ਰਾਪਤ ਨੇ, ਪਰੰਤੂ ਉਹ ਸ਼ਕਤੀਆਂ ਸੰਸਦ ਦੁਆਰਾ ਦਿੱਤੀਆਂ ਗਈਆਂ ਨੇ ਅਤੇ ਸੰਸਦ ਜਦੋਂ ਚਾਹੇ ਉਹਨਾਂ ਨੂੰ ਵਾਪਸ ਲੈ ਸਕਦੀ ਹੈ। ਵਾਸਤਵਿਕਤਾ, ਅਸਲੀਅਤ ਇਹ ਹੈ ਕਿ ਸਧਾਨ ਸਥਾਨਕ ਸਰਕਾਰਾਂ ਦੀ ਹੋਂਦ ਹੀ ਕੇਂਦਰੀ ਸਰਕਾਰ ਦੀ ਇੱਛਾ 'ਤੇ ਡਿਪੈਂਡ ਕਰਦੀ ਹੈ। ਅਤੇ ਉੱਨੀ ਸੌ ਤਿਹੱਤਰ ਦੇ ਵਿੱਚ ਸੰਸਦ ਦੁਆਰਾ ਪਾਸ ਕੀਤੇ ਗਏ ਉੱਤਰੀ ਆਇਰਲੈਂਡ ਸੰਵਿਧਾਨ ਕਾਨੂੰਨ ਅਧੀਨ ਉੱਤਰੀ ਆਇਰਲੈਂਡ ਲਈ ਵੱਖਰੀ ਅਠੱਤਰ ਮੈਂਬਰੀ ਵਿਧਾਨ ਸਭਾ ਦਾ ਗਠਨ ਕੀਤਾ ਗਿਆ ਸੀ, ਪਰੰਤੂ ਆਇਰਲੈਂਡ ਨਿਵਾਸੀਆਂ ਦੇ ਵਿਰੋਧ ਕਾਰਨ ਇਸ ਨੂੰ ਭੰਗ ਕਰਨਾ ਪਿਆ ਅਤੇ ਅਪ੍ਰੈਲ ਉੱਨੀ ਸੌ ਬਿਆਸੀ ਦੇ ਵਿੱਚ ਘੋਸ਼ਣਾ ਕੀਤੀ ਗਈ ਉੱਤਰੀ ਆਇਰਲੈਂਡ ਨਵੀਂ ਸੰਵਿਧਾਨ ਸਭਾ ਦਾ ਗਠਨ ਕੀਤਾ ਜਾਂਦਾ। ਹਾਂਜੀ, ਅੱਗੇ ਹੈਗਾ ਸੁਤੰਤਰ ਨਿਆਂਪਾਲਿਕਾ ਦੀ ਵਿਵਸਥਾ, ਸੁਤੰਤਰ ਸਰਵਉੱਚ ਨਿਆਂਪਾਲਿਕਾ ਦੀ ਵਿਵਸਥਾ। ਦੋ ਹਜ਼ਾਰ ਪੰਜ ਦੇ ਵਿੱਚ ਪਾਸ ਕੀਤੇ ਗਏ ਸੰਵਿਧਾਨਿਕ ਸੁਧਾਰ ਕਾਨੂੰਨ ਅਧੀਨ ਵੱਖਰੀ ਅਤੇ ਸੁਤੰਤਰ ਸਰਵਉੱਚ ਨਿਆਂਪਾਲਿਕਾ ਦੀ ਸਥਾਪਨਾ ਦੀ ਵਿਵਸਥਾ ਕੀਤੀ ਗਈ ਹੈ। ਇਸ ਦਾ ਉਦੇਸ਼ ਨਿਆਂਪਾਲਿਕਾ ਨੂੰ ਸਪਸ਼ਟ ਰੂਪ ਦੇ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਦੇ ਪ੍ਰਭਾਵ ਤੋਂ ਮੁਕਤ ਕਰਨਾ। ਇਸ ਤੋਂ ਇਲਾਵਾ ਬਰਤਾਨੀਆ ਵਿੱਚ ਲਾਰਡ ਸਦਨ ਦੇਸ਼ ਦੀ ਸਰਵਉੱਚ ਅਪੀਲੀ ਅਦਾਲਤ ਸੀ, ਜਿਸ ਦੀ ਪ੍ਰਧਾਨਗੀ ਲਾਰਡ ਚਾਂਸਲਰ ਕਰਦਾ ਸੀ, ਜੋ ਮੰਤਰੀ ਮੰਡਲ ਦਾ ਮੈਂਬਰ ਹੁੰਦਾ ਸੀ। ਹਾਂਜੀ, ਅੱਗੇ ਹੈਗਾ ਕਾਨੂੰਨ ਦਾ ਸ਼ਾਸਨ। ਬਰਤਾਨੀਆ ਵਿੱਚ ਨਾਗਰਿਕਾਂ ਨੂੰ ਅਧਿਕਾਰ ਲਿਖਤੀ ਰੂਪ ਦੇ ਵਿੱਚ ਪ੍ਰਾਪਤ ਨਹੀਂ ਹੈਗੇ, ਸੰਵਿਧਾਨ ਲਿਖਤੀ ਨਹੀਂ ਹੈਗਾ, ਨਿਆਂਪਾਲਿਕਾ ਦੀ ਸਰਵਉੱਚਤਾ ਨਹੀਂ ਅਤੇ ਸੰਸਦ ਕੋਲ ਅਸੀਮਤ ਸ਼ਕਤੀਆਂ ਨੇ। ਪਰੰਤੂ ਇਸ ਦੇ ਬਾਵਜੂਦ ਵੀ ਬਰਤਾਨੀਆ ਦੇ ਲੋਕ ਅਮੈਰੀਕਾ, ਫਰਾਂਸ, ਕੈਨੇਡਾ ਇਹਨਾਂ ਦੇਸ਼ਾਂ ਦੇ ਨਾਗਰਿਕਾਂ ਨਾਲੋਂ ਘੱਟ ਅਧਿਕਾਰ ਨਹੀਂ ਮਾਣਦੇ। ਇਸ ਲਈ ਉਹ ਦੇਸ਼ ਦੇ ਵਿੱਚ ਕਾਨੂੰਨ ਦੇ ਸ਼ਾਸਨ ਦੀ ਵਿਵਸਥਾ ਜ਼ਿੰਮੇਵਾਰ ਹੈ। ਕਾਨੂੰਨ ਦੇ ਸ਼ਾਸਨ ਦਾ ਭਾਵ ਇਹ ਹੈ ਕਿ ਹਰ ਅਧਿਕਾਰੀ ਦੀਆਂ ਸ਼ਕਤੀਆਂ ਕਾਨੂੰਨ ਦੁਆਰਾ ਨਿਸ਼ਚਿਤ ਨੇ ਅਤੇ ਉਹ ਕਾਨੂੰਨ ਆਪਣੀ ਸ਼ਕਤੀਆਂ ਕਾਨੂੰਨ ਅਨੁਸਾਰ ਵਰਤਣ ਲਈ ਪਾਬੰਦ ਹੈ। ਅਤੇ ਜਿਵੇਂ ਕਿ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਦੀ ਉਲੰਘਣਾ ਕਰਨਾ ਅਦਾਲਤ ਦੁਆਰਾ ਅਜਿਹਾ ਸਾਬਤ ਕੀਤੇ ਜਾਣ 'ਤੇ ਕੋਈ ਬਿਨਾਂ ਕੋਈ ਸਜ਼ਾ ਨਹੀਂ ਦਿੱਤੀ ਜਾਊਗੀ। ਹਰ ਵਿਅਕਤੀ ਕਾਨੂੰਨ ਦੇ ਸਾਹਮਣੇ ਸਮਾਨ ਹੋਊਗਾ। ਬਰਤਾਨੀਆ ਵਿੱਚ ਨਾਗਰਿਕਾਂ ਦੇ ਅਧਿਕਾਰਾਂ ਦੀ ਰਾਖੀ ਅਦਾਲਤਾਂ ਦੁਆਰਾ ਵੱਖ-ਵੱਖ ਸਮੇਂ ਦਿੱਤੇ ਗਏ ਫੈਸਲੇ 'ਤੇ ਡਿਪੈਂਡ ਕਰਦੀ ਹੈ, ਨਾ ਕਿ ਸੰਵਿਧਾਨ 'ਤੇ।
ਹਾਂਜੀ, ਅੱਗੇ ਹੈਗਾ ਮਿਸ਼ਰਤ ਸ਼ਾਸਨ ਪ੍ਰਣਾਲੀ। ਬਰਤਾਨੀਆ ਦਾ ਸੰਵਿਧਾਨ ਮਿਸ਼ਰਤ ਸ਼ਾਸਨ ਪ੍ਰਣਾਲੀ ਦੀ ਵਿਵਸਥਾ ਕਰਦਾ। ਰਾਜਾ ਜਿਹੜਾ ਕਿ ਕਾਰਜ ਸਾਧਕ ਮੁਖੀਆ ਰਾਜਤੰਤਰ ਦਾ ਪ੍ਰਤੀਕ ਆ। ਲਾਰਡ ਸਦਨ ਜਿਸ ਦੇ ਮੈਂਬਰ ਜਿਸ ਦੇ ਵਧੇਰੇ ਮੈਂਬਰ ਕੁਲੀਨ ਪਰਿਵਾਰਾਂ ਅਤੇ ਸ਼ਾਹੀ ਖਾਨਦਾਨ ਨਾਲ ਸੰਬੰਧ ਰੱਖਦੇ ਨੇ, ਕੁਲੀਨ ਤੰਤਰ ਦਾ ਪ੍ਰਤੀਕ ਆ। ਅਤੇ ਕਾਮਨ ਸਦਨ ਜਿਸ ਦੇ ਸਾਰੇ ਮੈਂਬਰ ਵਾਲਕ ਵੋਟ ਅਧਿਕਾਰ ਦੇ ਆਧਾਰ 'ਤੇ ਚੁਣੇ ਜਾਂਦੇ ਨੇ, ਲੋਕਤੰਤਰ ਦਾ ਪ੍ਰਤੀਕ ਆ। ਅੱਗੇ ਹੈਗਾ ਹਾਂਜੀ, ਅੱਗੇ ਹੈਗਾ ਸਿਧਾਂਤ ਅਤੇ ਵਿਵਹਾਰ ਵਿੱਚ ਅੰਤਰ। ਬਰਤਾਨੀਆ ਦੀ ਰਾਜਨੀਤਿਕ ਪ੍ਰਣਾਲੀ ਵਿੱਚ ਸਿਧਾਂਤ ਅਤੇ ਵਿਵਹਾਰ ਦੇ ਵਿੱਚ ਵਿਆਪਕ ਅੰਤਰ ਪਾਇਆ ਜਾਂਦਾ, ਥਿਊਰੀ ਅਤੇ ਪ੍ਰੈਕਟਿਕ ਪ੍ਰੈਕਟਿਸ ਦੇ ਵਿੱਚ। ਕੁਛ ਵਿਦਵਾਨਾਂ ਦਾ ਵਿਚਾਰ ਹੈ ਕਿ ਜੋ ਅਸੀਂ ਦੇਖਦੇ ਹਾਂ ਉਹ ਉੱਥੇ ਹੈ ਕਿ ਨਹੀਂ, ਅਤੇ ਉੱਥੇ ਹੈ ਤਾਂ ਉਹ ਦਿਖਾਈ ਨਹੀਂ ਦਿੰਦਾ। ਉਦਾਹਰਨ ਦੇ ਤੌਰ 'ਤੇ ਸਿਧਾਂਤਿਕ ਤੌਰ 'ਤੇ ਅੱਜ ਵੀ ਸਰਵਉੱਚ ਸ਼ਕਤੀਆਂ ਦਾ ਮਾਲਕ ਜਿਹੜਾ ਕਿ ਰਾਜਾ, ਅਤੇ ਉਹ ਸੰਸਦ ਨੂੰ ਭੰਗ ਕਰ ਸਕਦਾ, ਮੰਤਰੀ ਮੰਡਲ ਦੁਆਰਾ ਦਿੱਤੀ ਸਲਾਹ ਨੂੰ ਉਹ ਅਪ੍ਰਵਾਨ ਵੀ ਕਰ ਸਕਦਾ। ਸਾਰੇ ਉੱਚ ਅਧਿਕਾਰੀ ਨਿਯੁਕਤੀ ਰਾਜੇ ਦੁਆਰਾ ਕੀਤੀ ਜਾਂਦੀਆਂ ਨੇ ਅਤੇ ਰਾਜ ਦਾ ਨਿਆਂ ਦਾ ਸੋਮਾ ਇਹ ਰਾਜਾ, ਅਤੇ ਯੁੱਧ ਤੇ ਸ਼ਾਂਤੀ ਦੀ ਘੋਸ਼ਣਾ ਵੀ ਕਰ ਸਕਦਾ ਆਦਿ। ਪਰੰਤੂ ਅਸਲ ਦੇ ਵਿੱਚ ਇਹਨਾਂ ਸ਼ਕਤੀਆਂ ਦੀ ਵਰਤੋਂ ਨਹੀਂ ਕਰਦਾ। ਕਿਹਦੇ ਅਕੋਰਡਿੰਗ ਕਰਦਾ? ਮੰਤਰੀ ਮੰਡਲ ਦੁਆਰਾ ਕਰਦਾ, ਠੀਕ ਆ। ਤਾਂ ਕਰਕੇ ਸਿਧਾਂਤ ਅਤੇ ਵਿਵਹਾਰ ਦੇ ਵਿੱਚ ਅੰਤਰ ਹੈ। ਅੱਗੇ ਹੈਗਾ ਦੋ ਦਲ ਪ੍ਰਣਾਲੀ। ਹਾਂਜੀ, ਆਰੰਭ ਤੋਂ ਲੈ ਕੇ ਅੱਜ ਤੱਕ ਬਰਤਾਨੀਆ ਵਿੱਚ ਦੋ ਦਲ ਪ੍ਰਣਾਲੀ ਕਾਇਮ ਹੈ। ਵਿਲੀਅਮ ਸੈਕਿੰਡ ਦੇ ਕਾਲ ਦੇ ਵਿੱਚ ਵਿਗ ਅਤੇ ਟੋਰੀ ਦੋ ਦਲ ਹੋਂਦ ਦੇ ਵਿੱਚ ਆਏ। ਵਿਗ ਪਾਰਟੀ ਨੂੰ ਆਮ ਜਨਤਾ ਦਾ ਸਮਰਥਨ ਪ੍ਰਾਪਤ ਸੀ, ਜਦਕਿ ਟੋਰੀ ਪਾਰਟੀ ਬਾਦਸ਼ਾਹ ਦੇ ਅਧਿਕਾਰਾਂ ਦੀ ਸਮਰਥਕ ਬਣੀ ਹੋਈ ਸੀ। ਅਤੇ ਅਠਾਰਾਂ ਸੌ ਬੱਤੀ ਦੇ ਵਿੱਚ ਸੁਧਾਰ ਐਕਟ ਪਾਸ ਹੋਣ ਜਾਣ ਦੇ ਪਿੱਛੋਂ ਵਿਗ ਪਾਰਟੀ ਨੇ ਆਪਣਾ ਨਾਮ ਬਦਲ ਕੇ ਕੀ ਨਾਮ ਰੱਖ ਲਿਆ? ਲਿਬਰਲ ਲਿਬਰਲ ਪਾਰਟੀ ਰੱਖ ਲਿਆ, ਠੀਕ ਹੈ। ਲਿਬਰਲ ਪਾਰਟੀ ਕਿਹੜੀ ਹੈ? ਵਿਗ ਪਾਰਟੀ ਆ। ਅਤੇ ਟੋਰੀ ਪਾਰਟੀ ਨੇ ਆਪਣਾ ਨਾਮ ਬਦਲ ਕੇ ਕੀ ਰੱਖ ਲਿਆ? ਕੰਜ਼ਰਵੇਟਿਵ ਪਾਰਟੀ, ਠੀਕ ਹੈ। ਅਤੇ ਉੱਨੀ ਸੌ ਪੰਜ ਦੇ ਵਿੱਚ ਬਰਤਾਨੀਆ ਵਿੱਚ ਲੇਬਰ ਪਾਰਟੀ ਦੇ ਨਾਂ ਹੇਠ ਤੀਜੀ ਪਾਰਟੀ ਹੋਂਦ ਦੇ ਵਿੱਚ ਆਈ। ਹੌਲੀ ਹੌਲੀ ਇਸ ਦਲ ਦੀ ਸਥਿਤੀ ਮਜ਼ਬੂਤ ਹੁੰਦੀ ਗਈ ਅਤੇ ਉੱਨੀ ਸੌ ਤੇਈ ਵਿੱਚ ਪਹਿਲੀ ਵਾਰ ਲੇਬਰ ਪਾਰਟੀ ਨੇ ਬਿਲ ਨੇ ਲਿਬਰਲ ਪਾਰਟੀ ਨਾਲ ਮਿਲ ਕੇ ਰੈਮਜ਼ੇ ਤੇ ਉੱਨੀ ਸੌ ਪੰਜ ਈਸਵੀ ਦੇ ਵਿੱਚ ਬਰਤਾਨੀਆ ਵਿੱਚ ਜਿਹੜੀ ਲੇਬਰ ਪਾਰਟੀ ਸੀ ਉਹਦੇ ਨਾਲ ਤੀਜੀ ਪਾਰਟੀ ਹੋਂਦ ਦੇ ਵਿੱਚ ਆਈ ਅਤੇ ਹੌਲੀ ਹੌਲੀ ਇਸ ਦਲ ਦੀ ਸਥਿਤੀ ਮਜ਼ਬੂਤ ਹੋ ਗਈ। ਉੱਨੀ ਸੌ ਤੇਈ ਵਿੱਚ ਪਹਿਲੀ ਵਾਰ ਲੇਬਰ ਪਾਰਟੀ ਨੇ ਲਿਬਰਲ ਪਾਰਟੀ ਨਾਲ ਮਿਲ ਕੇ ਰੈਮਜ਼ੇ ਮੈਕਡੋਨਲਡ ਦੀ ਅਗਵਾਈ ਹੇਠ ਸਰਕਾਰ ਬਣਾਈ। ਹੌਲੀ ਹੌਲੀ ਬਰਤਾਨੀਆ ਵਿੱਚ ਲਿਬਰਲ ਪਾਰਟੀ ਦਾ ਪ੍ਰਭਾਵ ਘਟਦਾ ਗਿਆ ਅਤੇ ਲੇਬਰ ਪਾਰਟੀ ਦਾ ਪ੍ਰਭਾਵ ਵੱਧਦਾ ਗਿਆ, ਅਤੇ ਅੱਜ ਵੀ ਬਰਤਾਨੀਆ ਵਿੱਚ ਲੇਬਰ ਅਤੇ ਕੰਜ਼ਰਵੇਟਿਵ ਦੋਵਾਂ ਪਾਰਟੀਆਂ ਦਾ ਹੀ ਬੋਲਬਾਲਾ, ਜਦਕਿ ਸਕੋਟਿਸ਼ ਨੈਸ਼ਨਲ ਪਾਰਟੀ ਨੂੰ ਤੀਜਾ ਸਥਾਨ ਪ੍ਰਾਪਤ ਆ। ਇਸ ਤੋਂ ਇਲਾਵਾ ਬਰਤਾਨੀਆ ਵਿੱਚ Ulster Unionist, Liberal Democratic Party ਆਦਿ ਹੋਰ ਪਾਰਟੀਆਂ ਵੀ ਪਾਈਆਂ ਜਾਂਦੀਆਂ ਨੇ, ਪਰੰਤੂ ਇਹਨਾਂ ਦਾ ਕੋਈ ਵਿਸ਼ੇਸ਼ ਪ੍ਰਭਾਵ ਨਹੀਂ ਹੈਗਾ। ਹਾਂਜੀ, ਅੱਗੇ ਇਹਨਾਂ ਨੂੰ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਨੂੰ ਰੀਡ ਕਰ ਕਰ ਸਕਦੇ, ਦੋ ਹਜ਼ਾਰ ਪੰਦਰਾਂ ਇਹਨਾਂ ਨੂੰ ਰੀਡ ਕਰ ਸਕਦੇ ਹੋ, ਛੱਡ ਵੀ ਸਕਦੇ ਹੋ। ਅੱਗੇ ਹੈਗਾ ਪ੍ਰਥਾਵਾਂ ਉੱਤੇ ਆਧਾਰਿਤ ਸੰਵਿਧਾਨ। ਹਾਂਜੀ, ਕਨਵੈਨਸ਼ਨ ਬੇਸਡ ਕਨਸਟੀਟਿਊਸ਼ਨ। ਬਰਤਾਨੀਆ ਦਾ ਅੱਸੀ ਪਰਸੈਂਟ ਤੋਂ ਵੀ ਵਧੇਰੇ ਸੰਵਿਧਾਨ ਪ੍ਰਥਾਵਾਂ 'ਤੇ ਆਧਾਰਿਤ ਆ। ਪ੍ਰਥਾਵਾਂ ਆਪਣੇ ਆਪ ਬਣਦੀਆਂ ਨੇ ਅਤੇ ਟੁੱਟਦੀਆਂ ਰਹਿੰਦੀਆਂ ਨੇ ਅਤੇ ਅਲਿਖਿਤ ਹੁੰਦੀਆਂ ਨੇ ਅਤੇ ਅਦਾਲਤ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੀ, ਮਤਲਬ ਕਿ ਰਿਟਨ 'ਚ ਨਹੀਂ ਹੁੰਦੀ ਅਤੇ ਅਦਾਲਤ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੀ, ਪਰੰਤੂ ਫਿਰ ਵੀ ਇਹ ਸੰਵਿਧਾਨਿਕ ਪ੍ਰਣਾਲੀ ਨੂੰ ਜੀਵਨ ਅਤੇ ਖੂਨ ਪ੍ਰਦਾਨ ਕਰਦੀਆਂ ਨੇ ਅਤੇ ਸੰਵਿਧਾਨ ਨੂੰ ਚੱਲਣ ਯੋਗ ਬਣਾਉਂਦੀਆਂ ਨੇ ਅਤੇ ਇਹਨਾਂ ਦੀ ਪਾਲਣਾ ਉਪਯੋਗਤਾ ਕੀਤੀ ਕਰਕੇ ਕੀਤੀ ਜਾਂਦੀ ਹੈ। ਬਰਤਾਨੀਆ ਸੰਵਿਧਾਨ ਵਿੱਚ ਬਾਦਸ਼ਾਹ, ਮੰਤਰੀ ਮੰਡਲ, ਸਪੀਕਰ, ਸੰਸਦ ਨਾਲ ਸੰਬੰਧਿਤ ਅਨੇਕਾਂ ਪ੍ਰਥਾਵਾਂ ਪਾਈਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਹੈਗੀਆਂ ਨੇ: ਬਾਦਸ਼ਾਹ ਮੰਤਰੀ ਮੰਡਲ ਦੀਆਂ ਮੀਟਿੰਗਾਂ ਵਿੱਚ ਭਾਗ ਨਹੀਂ ਲੈਂਦਾ। ਬਾਦਸ਼ਾਹ ਸੰਸਦ ਦੁਆਰਾ ਪਾਸ ਕੀਤੇ ਗਏ ਬਿੱਲਾਂ 'ਤੇ ਵੀਟੋ ਦਾ ਪ੍ਰਯੋਗ ਨਹੀਂ ਕਰਦਾ। ਕਾਮਨ ਸਦਨ ਵਿੱਚ ਬਹੁਸੰਮਤੀ ਪਾਰਟੀ ਦੇ ਨੇਤਾ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ। ਮੰਤਰੀ ਮੰਡਲ ਆਪਣੇ ਕਾਰਜਾਂ ਲਈ ਸੰਸਦ ਕਾਮਨ ਸਦਨ ਦੇ ਸਾਹਮਣੇ ਜ਼ਿੰਮੇਵਾਰ ਆ। ਸੰਸਦ ਦੇ ਵਿੱਚ ਬਿੱਲ ਲਈ ਕਾਨੂੰਨ ਬਣਨ ਤੋਂ ਪਹਿਲਾਂ ਤਿੰਨ ਪੜਤਾਂ ਵਿੱਚੋਂ ਲੰਘਣਾ ਜ਼ਰੂਰੀ ਆ। ਕਾਮਨ ਸਦਨ ਦਾ ਸਭਾਪਤੀ ਸਪੀਕਰ ਨਿਰਵਿਰੋਧ ਚੁਣਿਆ ਜਾਂਦਾ ਤੇ ਚੁਣੇ ਜਾਣ ਦੇ ਪਿੱਛੋਂ ਆਪਣੀ ਪਾਰਟੀ ਨਾਲੋਂ ਸੰਬੰਧ ਤੋੜ ਲੈਂਦਾ। ਤੇ ਸੰਵਿਧਾਨ ਦੇ ਬਰਤਾਨੀ ਸੰਵਿਧਾਨ ਬਾਰੇ ਆਮ ਤੌਰ 'ਤੇ ਕਿਹਾ ਜਾਂਦਾ, ਜੇਕਰ ਇਸ ਵਿੱਚੋਂ ਪ੍ਰਥਾਵਾਂ ਨੂੰ ਕੱਢ ਲਿਆ ਜਾਵੇ ਤਾਂ ਉਹ ਕੇਵਲ ਹੱਡੀਆਂ ਦਾ ਸੁੱਕਾ ਪਿੰਜਰ ਮਾਤਰ ਰਹਿ ਜਾਊਗਾ। ਅੱਗੇ ਹੈਗਾ ਰੋਕਾਂ ਤੇ ਸੰਤੁਲਨ ਆਧਾਰਿਤ, ਰੋਕਾਂ ਤੇ ਸੰਤੁਲਨ 'ਤੇ ਆਧਾਰਿਤ ਸੰਵਿਧਾਨ। Based on the principle of checks and balances. ਬਰਤਾਨੀਆ ਸੰਵਿਧਾਨ ਰੋਕਾਂ ਤੇ ਸੰਤੁਲਨ 'ਤੇ ਆਧਾਰਿਤ ਹੈ। ਇਸ ਕਰਕੇ ਸਰਕਾਰ ਤੋਂ ਕੋਈ ਵੀ ਅੰਗ ਮਨਮਰਜ਼ੀ ਨਹੀਂ ਕਰ ਸਕਦਾ ਅਤੇ ਅਸੀਮਤ ਰਾਜਤੰਤਰ ਵੀ ਸੀਮਤ ਦੇ ਵਿੱਚ ਬਦਲ ਗਿਆ। ਬਰਤਾਨੀਆ ਵਿੱਚ ਭਾਵੇਂ ਸੰਸਦ ਦੀ ਸਰਬਉੱਚਤਾ ਦੇ ਸਿਧਾਂਤ ਨੂੰ ਸਵੀਕਾਰ ਕੀਤਾ ਗਿਆ, ਪਰੰਤੂ ਸੰਸਦ ਦੁਆਰਾ ਪਾਸ ਕੀਤੇ ਗਏ ਬਿੱਲਾਂ ਉੱਤੇ ਬਾਦਸ਼ਾਹ ਦੀ ਪ੍ਰਵਾਨਗੀ ਜ਼ਰੂਰੀ ਹੈ। ਅਤੇ ਬਰਤਾਨੀਆ ਵਿੱਚ ਅੱਜ ਵੀ ਭਾਵੇਂ ਮੰਤਰੀ ਮੰਡਲ ਦੀ ਤਾਨਾਸ਼ਾਹੀ ਸਮਝੀ ਜਾਂਦੀ ਹੈ, ਪਰੰਤੂ ਮੰਤਰੀ ਮੰਡਲ ਸਮੂਹਿਕ ਤੌਰ 'ਤੇ ਸੰਸਦ ਦੇ ਸਾਹਮਣੇ ਜ਼ਿੰਮੇਵਾਰ ਆ। ਦੂਜੇ ਪਾਸੇ ਪ੍ਰਧਾਨ ਮੰਤਰੀ ਬਾਦਸ਼ਾਹ ਨੂੰ ਕਾਮਨਜ਼ ਸਦਨ ਨੂੰ ਭੰਗ ਕਰਨ ਦੀ ਸਿਫਾਰਸ਼ ਵੀ ਕਰ ਸਕਦਾ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਬਰਤਾਨੀਆ ਦੇ ਰਾਜ ਪ੍ਰਬੰਧ ਦੇ ਹਰ ਖੇਤਰ ਦੇ ਵਿੱਚ ਰੋਕਾਂ ਅਤੇ ਸੰਤੁਲਨ ਦਾ ਸਿਧਾਂਤ ਕੰਮ ਕਰਦਾ। ਅੱਗੇ ਹੈਗਾ ਸੰਜੋਗ ਅਤੇ ਯੋਜਨਾ ਦੀ ਸੰਤਾਨ, Child of accident and decisions. ਬਰਤਾਨੀਆ ਸੰਵਿਧਾਨ ਸੰਜੋਗ ਅਤੇ ਯੋਜਨਾ ਦੀ ਸੰਤਾਨ ਹੈ। ਇਹਦਾ ਭਾਵ ਹੈ ਕਿ ਬਰਤਾਨੀਆ ਦਾ ਸੰਵਿਧਾਨ ਕਿਸੇ ਖਾਸ ਸਮੇਂ ਕਿਸੇ ਸੰਵਿਧਾਨ ਦੁਆਰਾ ਸੰਵਿਧਾਨ ਸਭਾ ਦੁਆਰਾ ਨਹੀਂ ਬਣਾਇਆ ਗਿਆ ਅਤੇ ਨਾ ਹੀ ਕਿਸੇ ਨਿਸ਼ਚਿਤ ਸਿਧਾਂਤਾਂ ਨੇ ਸੰਵਿਧਾਨ ਦੀ ਉਸਾਰੀ ਦਾ ਮਾਰਗਦਰਸ਼ਨ ਕੀਤਾ, ਸਗੋਂ ਸੰਜੋਗ ਅਤੇ ਸਮੇਂ ਦੀ ਲੋੜ ਨੇ ਸੰਵਿਧਾਨ ਦੀ ਉਸਾਰੀ ਦੇ ਵਿੱਚ ਹਿੱਸਾ ਪਾਇਆ। ਅਤੇ ਅਸੀਂ ਭਲੀ ਭਾਂਤ ਜਾਣਦੇ ਕਿ ਬਰਤਾਨੀਆ ਵਿੱਚ ਦੋ ਸਦਨੀ ਵਿਧਾਨ ਪਾਲਿਕਾ ਸੰਸਦੀ ਪ੍ਰਣਾਲੀ, ਮੰਤਰੀ ਮੰਡਲ, ਪ੍ਰਧਾਨ ਮੰਤਰੀ ਦਾ ਅਹੁਦਾ, ਮੰਤਰੀ ਮੰਡਲ ਦੁਆਰਾ ਕਾਮਨ ਸਦਨ ਵਿੱਚ ਬਹੁਸੰਮਤੀ ਦਾ ਵਿਸ਼ਵਾਸ ਖੁੱਸ ਜਾਣ 'ਤੇ ਅਸਤੀਫੇ ਦੇ ਦੇਣ 'ਤੇ ਆਦਿ ਵਿਵਸਥਾਵਾਂ ਸੰਜੋਗ ਦੀ ਉਪਜ ਨੇ, ਠੀਕ ਹੈ। ਦੂਜੇ ਪਾਸੇ ਬਰਤਾਨੀ ਸੰਵਿਧਾਨ ਦੇ ਕੁਝ ਸਿਧਾਂਤ ਅਤੇ ਸੰਸਥਾਵਾਂ ਯੋਜਨਾ, ਪਲੈਨਿੰਗ ਵੀ ਨੇ, ਡਿਸੀਜਨ ਵੀ ਨੇ, ਜਿਵੇਂ ਬਾਰਾਂ ਸੌ ਪੰਦਰਾਂ ਵਿੱਚ ਮੈਗਨਾ ਕਾਰਟਾ 'ਤੇ ਬਾਦਸ਼ਾਹ ਦੁਆਰਾ ਦਸਤਖਤ ਕਰਨੇ, ਸੋਲਾਂ ਸੌ ਅਠਾਈ 'ਚ ਚਾਰਲਸ ਪਹਿਲੇ ਦੁਆਰਾ ਅਧਿਕਾਰਾਂ ਦੇ ਬੇਨਤੀ ਪੱਤਰ ਨੂੰ ਪ੍ਰਵਾਨ ਕਰਨਾ, ਸੋਲਾਂ ਸੌ ਉਣਾਨਵੇਂ ਦੇ ਵਿੱਚ ਅਧਿਕਾਰ ਪੱਤਰ ਦਾ ਸਵੀਕਾਰ ਕੀਤੇ ਜਾਣਾ, ਦੋ ਹਜ਼ਾਰ ਪੰਜ ਦੇ ਵਿੱਚ ਸੰਵਿਧਾਨਿਕ ਕਾਨੂੰਨ ਸੁਧਾਰ ਕਾਨੂੰਨ ਪਾਸ ਕਰਕੇ ਵੱਖਰੇ ਸਰਵਉੱਚ ਨਿਆਂਪਾਲਿਕਾ ਦੀ ਵਿਵਸਥਾ ਕਰਨਾ। ਇਸ ਤੋਂ ਇਲਾਵਾ ਸਮੇਂ-ਸਮੇਂ ਸੰਸਦ ਦੁਆਰਾ ਪਾਸ ਕੀਤੇ ਗਏ ਅਨੇਕਾਂ ਸੰਸਦੀ ਕਾਨੂੰਨ ਆਦਿ। ਸੋ ਇਹ ਸੀ ਤੁਹਾਡਾ ਟੌਪਿਕ। ਅੱਗੇ ਹੈਗਾ ਸਕਾਟਲੈਂਡ ਲਈ ਵੱਖਰੀ ਸੰਸਦ ਅਤੇ ਵੇਲਜ਼ ਲਈ ਵੱਖਰੀ ਅਸੈਂਬਲੀ ਕਾਇਮ ਕਰਨਾ, ਇਹਨੂੰ ਰੀਡ ਕਰ ਲੈਣਾ। ਉਦਾਰਵਾਦੀ ਲੋਕਤੰਤਰ, ਠੀਕ ਹੈ, ਜਿੰਨੇ ਵੀ ਤੁਸੀਂ ਰੀਡ ਕਰ ਸਕਦੇ ਹੋ, ਕਾਫੀ ਨੇ।
ਉਦਾਰਵਾਦੀ ਲੋਕਤੰਤਰ ਬਰਤਾਨੀਆ ਵਿੱਚ ਜੱਦੀ ਰਾਜਤੰਤਰ ਆ, ਜਦੀ ਜੱਦੀ ਰਾਜਤੰਤਰ ਆ, ਪਰ ਸਿਧਾਂਤਿਕ ਪੱਖੋਂ ਰਾਜ ਪਾਉਣ ਦੀਆਂ ਸਾਰੀਆਂ ਸ਼ਕਤੀਆਂ ਬਾਦਸ਼ਾਹ ਜਾਂ ਮਹਾਰਾਣੀ ਦੇ ਹੱਥਾਂ ਵਿੱਚ ਕੇਂਦਰਿਤ ਨੇ। ਪਰੰਤੂ ਵਿਵਹਾਰ ਦੇ ਵਿੱਚ ਇੰਗਲੈਂਡ ਵਿੱਚ ਇੰਗਲੈਂਡ ਦੀ ਸ਼ਾਸਨ ਪ੍ਰਣਾਲੀ ਦੀ ਗਠਨ ਉਦਾਰਵਾਦੀ ਲੋਕਤੰਤਰਾਂ ਦੇ ਸਿਧਾਂਤਾਂ ਦੇ ਆਧਾਰ 'ਤੇ ਕੀਤਾ ਗਿਆ ਅਤੇ ਬਰਤਾਨੀਆ ਵਿੱਚ ਸੰਸਦ ਦੀ ਸਰਬਉੱਚਤਾ ਅਤੇ ਕਾਮਨ ਸਦਨ, ਜੋ ਕਿ ਸੰਸਦ ਦਾ ਹੇਠਲਾ ਸਦਨ ਆ, ਹੀ ਵਾਸਤਵਿਕ ਵਿੱਚ ਸੰਸਦ ਹੈ। ਕਾਮਨ ਸਦਨ ਦੇ ਸਾਰੇ ਮੈਂਬਰ ਪ੍ਰਤੱਖ ਤੌਰ 'ਤੇ ਸਰਵਜਨਕ ਬਾਲਗ ਮਤ ਅਧਿਕਾਰ 'ਤੇ ਚੁਣੇ ਜਾਂਦੇ ਨੇ। ਹਰ ਬਾਲਗ ਜਿਸ ਦੀ ਉਮਰ ਅਠਾਰਾਂ ਸਾਲ ਦੀ ਹੈ, ਮਤ ਦੇਣ ਦਾ ਅਧਿਕਾਰ ਪ੍ਰਾਪਤ ਹੈ। ਬਰਤਾਨੀਆ ਹਰ ਨਾਗਰਿਕ ਜਿਸ ਦੀ ਉਮਰ ਇੱਕੀ ਸਾਲ ਜਾਂ ਇਸ ਤੋਂ ਵੱਧ ਹੈ, ਕਾਮਨ ਸਦਨ ਦਾ ਮੈਂਬਰ ਬਣਨ ਲਈ ਚੋਣ ਲੜ ਸਕਦਾ, ਠੀਕ ਹੈ। ਅਤੇ ਮੰਤਰੀ ਮੰਡਲ, ਜਿਸ ਦਾ ਮੁਖੀ ਪ੍ਰਧਾਨ ਮੰਤਰੀ ਹੁੰਦਾ, ਵਾਸਤਵਿਕ ਕਾਰਜ ਸਾਧਕ ਹੈ। ਇਸ ਦੇ ਸਾਰੇ ਮੈਂਬਰ ਲੋਕਾਂ ਦੁਆਰਾ ਪ੍ਰਤੱਖ ਰੂਪ ਵਿੱਚ ਚੁਣੇ ਜਾਂਦੇ ਨੇ ਅਤੇ ਕਾਮਨ ਸਦਨ ਦੇ ਸਾਹਮਣੇ ਵਿਅਕਤੀਗਤ ਅਤੇ ਸਮੂਹਿਕ ਰੂਪ ਦੇ ਵਿੱਚ ਜ਼ਿੰਮੇਵਾਰ ਹੁੰਦੇ ਨੇ। ਕਾਮਨ ਸਦਨ ਮੰਤਰੀ ਮੰਡਲ ਵਿਰੁੱਧ ਅਵਿਸ਼ਵਾਸ ਪ੍ਰਸਤਾਵ ਪਾਸ ਕਰਕੇ ਕਿਸੇ ਨੂੰ ਅਹੁਦੇ ਤੋਂ ਵੱਖ ਵੀ ਕਰ ਸਕਦਾ ਅਤੇ ਹਰ ਪੰਜ ਸਾਲ ਪਿੱਛੋਂ ਕਾਮਨ ਸਦਨ ਦੀਆਂ ਚੋਣਾਂ ਕਰਵਾਈਆਂ ਜਾਂਦੀਆਂ ਨੇ, ਨਵੀਂ ਪਾਰਟੀ ਦੀ ਸਰਕਾਰ ਚੁਣੀ ਜਾਂਦੀ ਹੈ ਅਤੇ ਬਾਦਸ਼ਾਹ ਮਹਾਰਾਣੀ ਨਾ ਮਾਤਰ ਦੇ ਕਾਰਜ ਸਾਧਕ ਮੁਖੀ ਹਨ ਅਤੇ ਆਪਣੇ ਅਹੁਦੇ 'ਤੇ ਰਹਿੰਦੇ ਹੋਏ ਕੇਵਲ ਸੰਵਿਧਾਨਿਕ ਜ਼ਿੰਮੇਵਾਰੀ ਨਿਭਾਉਂਦੇ ਨੇ। ਬਰਤਾਨੀਆ ਵਿੱਚ ਕਾਨੂੰਨ ਦਾ ਸ਼ਾਸਨ ਅਤੇ ਨਾਗਰਿਕਾਂ ਨੂੰ ਹਰ ਪ੍ਰਕਾਰ ਦੇ ਰਾਜਨੀਤਿਕ ਨਾਗਰਿਕ ਅਧਿਕਾਰ ਪ੍ਰਾਪਤ ਨੇ। ਅਸਲ ਦੇ ਵਿੱਚ ਬਰਤਾਨੀਆ ਉਦਾਰਵਾਦੀ ਲੋਕਤੰਤਰ ਦੀ ਜਨਮ ਭੂਮੀ ਹੈ ਅਤੇ ਵਿਸ਼ਵ ਦੇ ਬਾਕੀ ਉਦਾਰਵਾਦੀ ਲੋਕਤੰਤਰ ਰਾਜਾਂ ਦਾ ਮਾਰਗਦਰਸ਼ਕ ਹੈ। ਅੱਗੇ ਹੈ ਕਾਮਨ ਸਦਨ ਨਿਸ਼ਚਿਤ ਕਾਰਜਕਾਲ ਆ। ਰਾਜਨੀਤਿਕ ਅਨਿਸ਼ਚਿਤਤਾ ਦੇ ਖਾਤਮੇ ਦੇ ਉਦੇਸ਼ ਨੂੰ ਮੁੱਖ ਰੱਖਦੇ ਹੋਏ ਕਾਮਨ ਸਦਨ ਦਾ ਕਾਰਜਕਾਲ ਪੰਜ ਸਾਲ ਲਈ ਨਿਸ਼ਚਿਤ ਕੀਤਾ ਗਿਆ, ਪਰੰਤੂ ਵਿਵਸਥਾ ਕੀਤੀ ਗਈ ਹੈ ਕਿ ਪ੍ਰਧਾਨ ਮੰਤਰੀ ਸਦਨ ਦੇ ਦੋ ਬਟਾ ਤਿੰਨ ਮੈਂਬਰ ਦੇ ਸਮਰਥਨ ਨਾਲ ਕਾਰਜਕਾਲ ਪੂਰਾ ਹੋਣ ਤੋਂ ਪਹਿਲਾਂ ਵੀ ਇਹਨੂੰ ਭੰਗ ਕੀਤੇ ਜਾਣ ਦੀ ਸਿਫਾਰਸ਼ ਕਰ ਸਕਦਾ। ਜਿਵੇਂ ਕਿ ਪ੍ਰਧਾਨ ਮੰਤਰੀ ਥੈਰੇਸਾ ਮੇ ਦੁਆਰਾ ਉੱਨੀ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਕਾਮਨ ਸਦਨ ਦੋ ਬਟਾ ਤਿੰਨ ਮੈਂਬਰਾਂ ਦੇ ਸਮਰਥਨ ਨਾਲ ਕਾਮਨ ਸਦਨ ਨੂੰ ਭੰਗ ਕੀਤੇ ਜਾਣ ਦੀ ਸਿਫਾਰਸ਼ ਕੀਤੀ ਗਈ ਸੀ ਅਤੇ ਅੱਠ ਜੂਨ ਦੋ ਹਜ਼ਾਰ ਸਤਾਰਾਂ ਨੂੰ ਨਵੀਆਂ ਚੋਣਾਂ ਕਰਾਏ ਜਾਣ ਦਾ ਐਲਾਨ ਕੀਤਾ ਗਿਆ ਸੀ। ਇਸ ਦਾ ਉਦੇਸ਼ ਮੰਤਰੀ ਪ੍ਰਧਾਨ ਮੰਤਰੀ ਦੁਆਰਾ ਯੂਰਪੀ ਸੰਘ ਦੇ ਨੇਤਾਵਾਂ ਨਾਲ ਯੂਰਪੀ ਸੰਘ ਨੂੰ ਛੱਡੇ ਜਾਣ ਸੰਬੰਧੀ ਸ਼ਰਤਾਂ ਨਿਸ਼ਚਿਤ ਕਰਦੇ ਸਮੇਂ ਆਪਣੀ ਸਥਿਤੀ ਨੂੰ ਮਜ਼ਬੂਤ ਕਰਨਾ। ਅਤੇ ਅੱਗੇ ਸੰਸਦ ਸਾਹਮਣੇ ਜਾਚਨਾ ਕਰਨ ਦਾ ਅਧਿਕਾਰ ਹੈ। ਬਰਤਾਨੀਆ ਸੰਵਿਧਾਨ ਦੁਆਰਾ ਵਿਵਸਥਾ ਕੀਤੀ ਗਈ ਕਿ ਬਰਤਾਨੀਆ ਦੇ ਇੱਕ ਲੱਖ ਨਾਗਰਿਕ ਸਰਵਜਨਕ ਮਹੱਤਤਾ ਵਾਲੇ ਕਿਸੇ ਵੀ ਵਿਸ਼ੇ 'ਤੇ ਵਿਚਾਰ ਕਰਨ ਲਈ ਸੰਸਦ ਨੂੰ ਜਾਚਨਾ ਕਰ ਸਕਦੇ ਨੇ ਅਤੇ ਸੰਸਦ ਸੰਬੰਧਿਤ ਵਿਸ਼ੇ 'ਤੇ ਵਿਚਾਰ ਕਰਨ ਲਈ ਪਾਬੰਦ ਹੋਊਗੀ। ਐਗਜ਼ਾਮਪਲ ਦਿੱਤੀ ਹੋਈ ਹੈ। ਜਨਮਤ ਸੰਗ੍ਰਹਿ ਦੀ ਵਿਵਸਥਾ। ਬਰਤਾਨੀਆ ਸੰਵਿਧਾਨ ਜਨਮਤ ਸੰਗ੍ਰਹਿ ਕਰਾਏ ਜਾਣ ਦੀ ਵਿਵਸਥਾ ਕਰਦਾ। ਬਰਤਾਨੀਆ ਵਿੱਚ ਵੱਖ-ਵੱਖ ਸਮੇਂ ਮਹੱਤਵਪੂਰਨ ਰਾਜਨੀਤਿਕ ਮੁੱਦਿਆਂ 'ਤੇ ਲੋਕਾਂ ਦੀ ਰਾਏ ਲਈ ਜਾਂਦੀ ਹੈ ਅਤੇ ਲੋਕਾਂ ਦੁਆਰਾ ਦਿੱਤੇ ਗਏ ਫੈਸਲੇ ਦਾ ਸਤਿਕਾਰ ਕੀਤਾ ਜਾਂਦਾ। ਅੱਗੇ ਇਹਦੀ ਵੀ ਐਗਜ਼ਾਮਪਲ ਆ। ਸੋ ਇਹ ਸੀ ਬਰਤਾਨੀਆ ਦੇ ਸੰਵਿਧਾਨ ਦੇ ਜਿਹੜੇ ਕਿ ਵਿਸ਼ੇਸ਼ਤਾਵਾਂ, ਫੀਚਰਸ, ਲੱਛਣ, ਸਿੱਟਾ। So thanks.